ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਨਾਲ ਰਿਲੇਟਡ ਕਹਾਣੀਆਂ। ਤੇ ਜਿੰਨਾ ਕੁ ਜ਼ਿਆਦਾ ਆਪਾਂ ਇੱਧਰ ਨੂੰ ਤੁਰੇ ਜਾਂਦੇ ਆ ਇਸ ਰਸਤੇ ਵੱਲ, crime ਦੀਆਂ ਕਹਾਣੀਆਂ ਵੱਲ, ਓਨਾ ਕੁ ਅਜੀਬ ਅਜੀਬ ਤਰ੍ਹਾਂ ਦੀਆਂ ਕਹਾਣੀਆਂ ਆਪਣੇ ਸਾਹਮਣੇ ਆਉਂਦੀਆਂ ਨੇ, ਜਿਹੜੇ ਇੱਕ ਸਮਾਜ 'ਚ ਆਪਾਂ ਨਾਰਮਲ ਵਿਚਰਦੇ ਆ। ਜੇ ਆਪਾਂ ਇਸ ਪਾਸੇ ਨਹੀਂ ਜਾਂਦੇ ਤਾਂ ਆਪਾਂ ਨੂੰ ਉਹ ਸਮਾਜ, ਉਹ ਲੋਕ, ਆਪਣੇ ਆਸੇ-ਪਾਸੇ ਤੁਰੇ ਫਿਰਦੇ ਲੋਕ ਬੜੇ ਸਧਾਰਨ ਨਾਰਮਲ ਲੱਗਦੇ ਆ, ਨਾਰਮਲ ਜ਼ਿੰਦਗੀ ਹੋਊਗੀ ਇਹੀ ਲੱਗਦਾ। ਪਰ ਬਹੁਤ ਸਾਰੇ ਲੋਕ ਇਹੋ ਜਿਹੇ ਆ, ਉਹਨਾਂ ਦੇ ਉਸ ਚਿਹਰੇ ਦੇ ਪਿੱਛੇ, ਜਿਹੜਾ ਚਿਹਰਾ ਆਪਾਂ ਨੂੰ ਦਿਖਾਉਂਦੇ, ਉਹਦੇ ਪਿੱਛੇ ਦੀ ਕਹਾਣੀ ਹੋਰ ਹੁੰਦੀ ਆ। ਜਿਹੜੇ ਘਰਾਂ ਦੇ ਕੋਲ ਦੀ ਆਪਾਂ ਨਿਕਲ ਜਾਂਦੇ ਆ ਚੁੱਪ ਕਰਕੇ, ਇੱਕ ਨਾਰਮਲ ਘਰ ਆਪਾਂ ਨੂੰ ਲੱਗਦਾ, ਉਹਦੀਆਂ ਚਾਰੇ ਕੰਧਾਂ ਦੇ ਪਿੱਛੇ ਜੋ ਚੀਜ਼ ਚੱਲ ਰਹੀ ਹੈ, ਉਹ ਕਹਾਣੀ ਕਈ ਵਾਰੀ ਬਹੁਤ ਹੀ ਇੱਕ ਸੋਚ ਤੋਂ ਪਰੇ ਦੀ ਕਹਾਣੀ ਆ। ਇਸੇ ਤਰ੍ਹਾਂ ਦੀ ਕਹਾਣੀ ਹੈਗੀ ਹੈ ਜੀ ਅੱਜ ਦੀ। ਇਹ ਇੱਕ ਬਹੁਤ ਹੀ ਅਜੀਬ ਕਹਾਣੀ ਆ। ਥੋੜਾ ਆਈਡੀਆ ਤੁਹਾਨੂੰ ਥੰਬਨੇਲ ਤੋਂ ਹੋ ਗਿਆ ਹੋਊਗਾ। ਇਹ ਕੇਸ ਪਤਾ ਲੱਗਦਾ, ਸੁਰਖੀਆਂ ਦੇ ਵਿੱਚ ਆਉਂਦਾ ਉਦੋਂ ਸਤੰਬਰ 2020 ਦੇ ਵਿੱਚ। ਡੋਮਿਨਿਕ ਪੈਲੀਕੋਟ ਫਰਾਂਸ ਦੇ ਰਹਿਣ ਵਾਲੇ ਨੇ ਤੇ 70 ਕੁ ਸਾਲ ਦੇ ਤਕਰੀਬਨ ਇਹਨਾਂ ਦੀ ਉਮਰ ਹੈਗੀ ਆ। ਮੈਨੂੰ ਪਤਾ ਨਹੀਂ ਕਿ ਮੈਨੂੰ ਇਸ ਇਨਸਾਨ ਨੂੰ ਇੰਨੀ ਇੱਜ਼ਤ ਦੇ ਕੇ ਬੁਲਾਉਣਾ ਚਾਹੀਦਾ ਜਾਂ ਨਹੀਂ, ਮੈਨੂੰ ਪਤਾ ਨਹੀਂ, ਸ਼ਸ਼ੋਪੰਜ ਆਂ ਮੈਂ ਵੀ, ਪਰ ਚਲੋ। ਤਾਂ ਇਹ ਇਨਸਾਨ ਉਸ ਮਾਲ ਦੇ ਵਿੱਚ ਹੁੰਦਾ, ਮਾਲ ਦੇ ਵਿੱਚ ਹੋਰ ਲੋਕ ਵੀ ਹੁੰਦੇ ਆ, ਸਿਕਿਉਰਿਟੀ ਵਾਲੇ ਵੀ ਹੁੰਦੇ ਆ, ਸਾਰਾ ਕੁਝ ਉੱਥੇ ਹੁੰਦਾ, ਜਿਵੇਂ ਇੱਕ ਮਾਲ ਹੈਗਾ ਤੇ ਫਰਾਂਸ ਹੈਗਾ ਤੇ ਓਪਨ ਕਲਚਰ ਆ। ਲੜਕੀਆਂ ਆਉਂਦੀਆਂ ਨੇ, ਔਰਤਾਂ ਨੇ ਅਲੱਗ-ਅਲੱਗ ਏਜ ਦੀਆਂ, ਉਹਨਾਂ ਦੇ ਕੱਪੜੇ ਅਲੱਗ-ਅਲੱਗ ਤਰ੍ਹਾਂ ਦੇ ਆ, ਕਿਸੇ ਦੇ ਸਕਰਟ ਪਾਈ ਹੋਈ ਆ, ਕਿਸੇ ਦੇ ਬਹੁਤ ਸ਼ਾਰਟ ਪਾਈਆਂ ਹੋਈਆਂ ਨੇ ਗੋਡਿਆਂ ਤੋਂ ਉੱਪਰ ਤੱਕ ਦੀਆਂ, ਤਾਂ ਇਹ ਨਾਰਮਲ ਹੈਗਾ ਉਹਨਾਂ ਦੇ ਲਈ। ਪਰ ਸਿਕਿਉਰਿਟੀ ਗਾਰਡ ਉੱਥੇ ਇੱਕ ਚੀਜ਼ ਨੋਟ ਕਰਦੇ ਆ ਕਿ ਡੋਮਿਨਿਕ ਪੈਲੀਕੋਟ ਨਾਂ ਦਾ ਇਹ ਇਨਸਾਨ ਤੇ ਜੋ ਹੈਗਾ, ਜੋ ਕਾਫੀ ਬਜ਼ੁਰਗ ਹੈਗਾ, ਉਹ ਉਹਨਾਂ ਨੂੰ ਪਹਿਲਾਂ ਸ਼ੱਕ ਹੁੰਦਾ, ਜਦੋਂ ਧਿਆਨ ਨਾਲ ਚੈੱਕ ਕਰਦੇ ਆ ਤਾਂ ਸ਼ੱਕ ਯਕੀਨ 'ਚ ਬਦਲਦਾ ਕਿ ਇਹ ਜਿਹੜਾ ਇਨਸਾਨ ਆ ਆਪਣੇ ਮੋਬਾਈਲ ਫੋਨ ਤੋਂ ਉਹਨਾਂ ਲੜਕੀਆਂ ਦੀਆਂ ਫੋਟੋਆਂ ਖਿੱਚ ਰਿਹਾ ਵਾ, ਅਲੱਗ-ਅਲੱਗ ਐਂਗਲ ਤੋਂ ਖਿੱਚ ਰਿਹਾ ਵਾ। ਤੇ ਕਿਉਂਕਿ ਇਹ ਚੀਜ਼ ਬਹੁਤ ਹੀ ਗਲਤ ਆ, ਉਹਨਾਂ ਦੇ ਕਾਨੂੰਨ ਜਿਹੜੇ ਹੈਗੇ ਉਹ ਬਹੁਤ ਸਖਤ ਨੇ ਇਹਦੇ ਬਾਰੇ 'ਚ, ਇਹਨਾਂ ਚੀਜ਼ਾਂ ਦੇ ਬਾਰੇ 'ਚ, ਉਸੇ ਟਾਈਮ ਫੌਰਨ ਰਿਐਕਟ ਕਰਦੇ ਆ। ਤਾਂ ਸਿਕਿਉਰਿਟੀ ਵਾਲੇ ਕੀ ਕਰਦੇ ਆ? ਉਸੇ ਟਾਈਮ ਦੇ ਉੱਪਰ ਪੁਲਿਸ ਨੂੰ ਫੋਨ ਕਰਦੇ ਆ। ਪੁਲਿਸ ਉੱਥੇ ਪੈਟਰੋਲਿੰਗ ਬਹੁਤ ਕਾਮਨ ਹੈਗੀ ਆ, ਬਹੁਤ ਛੇਤੀ ਪੁਲਿਸ ਵਾਲੇ ਪਹੁੰਚ ਜਾਂਦੇ ਆ। 1-2 ਮਿੰਟ 'ਚ ਪੁਲਿਸ ਵਾਲੇ ਪਹੁੰਚਦੇ ਆ। ਡੋਮਿਨਿਕ ਪੈਲੀਕੋਟ ਬਾਰੇ ਜਿਹੜੇ ਸਿਕਿਉਰਿਟੀ ਗਾਰਡ ਆ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਕਿ ਸਾਨੂੰ ਸ਼ੱਕ ਹੈਗਾ ਕਿ ਇਹ ਇਨਸਾਨ ਹੈਗਾ ਜੋ ਬਜ਼ੁਰਗ, ਇਹ ਲੜਕੀਆਂ ਦੀਆਂ ਫੋਟੋਆਂ ਖਿੱਚ ਰਿਹਾ ਵਾ, ਗਲਤ ਐਂਗਲਸ ਤੋਂ ਖਿੱਚ ਰਿਹਾ। ਪੁਲਿਸ ਵਾਲੇ ਆ ਕੇ ਫੋਨ ਨੂੰ ਜ਼ਬਤ ਕਰਦੇ ਆ, ਫੋਨ ਫੜਦੇ ਆ ਤੇ ਚੈੱਕ ਕਰਦੇ ਆ ਕਿ ਕਿਸ ਕਿਸ ਤਰ੍ਹਾਂ ਦੀਆਂ ਫੋਟੋਆਂ ਖਿੱਚੀਆਂ ਹੋਈਆਂ ਨੇ। ਪੁਲਿਸ ਵਾਲੇ ਜਦੋਂ ਫੋਨ ਫੜਦੇ ਆ, ਉਹਨਾਂ ਦੇ ਦਿਮਾਗ 'ਚ ਸਿਰਫ ਇੰਨੀ ਕੁ ਗੱਲ ਹੋ ਗਈ ਕਿ ਹਾਂ, ਕੁਝ ਫੋਟੋਆਂ ਹੋਣਗੀਆਂ ਤੇ ਜੋ ਵੀ ਕਾਰਵਾਈ ਹੋਊਗੀ, ਛੋਟੀ ਮੋਟੀ ਕਾਰਵਾਈ ਉਹ ਕਰਨ ਤੋਂ ਬਾਅਦ ਤੇ ਗੱਲ ਖਤਮ ਹੋ ਜੂਗੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਫੋਨ ਉਹਨਾਂ ਦੇ ਹੱਥ ਦੇ ਵਿੱਚ ਲੱਗਿਆ, ਇਹ ਇੱਕ ਬਹੁਤ ਵੱਡਾ ਸਬੂਤ ਆ ਇੱਕ ਬਹੁਤ ਵੱਡੇ crime ਦਾ ਜਿਹੜਾ ਪਿਛਲੇ 10 ਸਾਲ ਤੋਂ ਹੋ ਰਿਹਾ, ਤੇ ਇਹਦਾ ਖਿਲਾਰਾ ਪੂਰੇ ਫਰਾਂਸ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ, ਇੰਟਰਨੈਟ ਦੀ ਦੁਨੀਆ ਭਰ ਜਾਣੀ ਆ ਇਸ ਖਬਰ ਦੇ ਨਾਲ। ਜਦੋਂ ਉਹ ਇਸ ਫੋਨ ਨੂੰ ਦੇਖਦੇ ਆ ਤਾਂ ਉਹਦੇ ਵਿੱਚ ਇੱਕ ਨਹੀਂ, 10 ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਵੀਡੀਓਜ਼ ਉਹ ਦੇਖਦੇ ਆ।
ਪਰ ਉਹਨਾਂ ਵੀਡੀਓਜ਼ ਦੇ ਵਿੱਚ ਸਕ੍ਰਿਪਟ ਇੱਕੋ ਹੀ ਕਾਮਨ ਆ। ਉਹਨਾਂ ਵੀਡੀਓਜ਼ ਦੇ ਵਿੱਚ ਉਹ ਦੇਖਦੇ ਆ ਇੱਕ ਹੀ ਲੇਡੀ ਨੇ, ਉਹ ਜੋ ਔਰਤ ਨੇ ਉਹ ਇੱਕੋ ਹੀ ਨੇ, ਹਰ ਵੀਡੀਓ 'ਚ ਸੇਮ ਨੇ, ਉਹ ਬੇਹੋਸ਼ ਨੇ, ਬੇਹੋਸ਼ੀ ਦੀ ਹਾਲਤ ਵਿੱਚ ਨੇ, ਕਿਸੇ ਕਾਰਨ ਕਰਕੇ ਉਸ ਤਰ੍ਹਾਂ ਹੋਣਗੇ, ਉਹਨਾਂ ਨੂੰ ਕੋਈ ਸੁਰਤ ਨਹੀਂ ਹੈਗੀ। ਹਰ ਵੀਡੀਓ ਦੇ ਵਿੱਚ ਕਿਸੇ ਵੀਡੀਓ 'ਚ ਕੋਈ ਇੱਕ ਇਨਸਾਨ ਹੈਗਾ, ਮਰਦ ਹੈਗਾ, ਕਿਸੇ 'ਚ ਇੱਕ ਤੋਂ ਜ਼ਿਆਦਾ ਮਰਦ ਨੇ, ਤੇ ਉਹ ਉਹਨਾਂ ਦੇ ਨਾਲ ਮਤਲਬ ਸਰੀਰਕ ਸੰਬੰਧ ਬਣਾ ਰਹੇ ਆ ਉਹ ਮਰਦ, ਪਰ ਉਹ ਜਿਹੜੇ ਔਰਤ ਨੇ, ਇੱਕੋ ਹੀ ਔਰਤ ਨੇ ਹਜ਼ਾਰਾਂ ਵੀਡੀਓਜ਼ 'ਚ, ਉਹ ਹਰ ਇੱਕ ਵੀਡੀਓ ਦੇ ਵਿੱਚ ਬੇਸੁਰਤ ਨੇ, ਉਹਨਾਂ ਨੂੰ ਕੁਝ ਪਤਾ ਨਹੀਂਗਾ। ਤਾਂ ਪੁਲਿਸ ਵਾਲੇ ਜਦੋਂ ਇਸ ਚੀਜ਼ ਬਾਰੇ ਡੋਮਿਨਿਕ ਨੂੰ ਪੁੱਛਦੇ ਆ ਤਾਂ ਉਹਨਾਂ ਨੂੰ ਪਹਿਲੀ ਗੱਲ ਤਾਂ ਇਹੀ ਆ ਕਿ ਇਹ ਲੱਗਦਾ ਕਿ ਹਾਂ ਕੇਸ ਹੀ ਬਹੁਤ ਵੱਡਾ। ਤਾਂ ਉੱਥੋਂ ਅਸਲ 'ਚ ਇਸ ਕੇਸ ਦੀ ਸ਼ੁਰੂਆਤ ਹੁੰਦੀ ਆ। ਤਾਂ ਹੁਣ ਇਹ ਕੇਸ ਹੈਗਾ ਕੀ ਆ? ਦੰਪਤੀ ਇੱਕ ਕਪਲ ਆ, ਡੋਮਿਨਿਕ ਪੈਲੀਕੋਟ, ਇਸ ਟਾਈਮ ਉਮਰ 71 ਸਾਲ, ਤੇ ਉਹਦੇ ਵਾਈਫ ਨੇ ਗਿਜ਼ੇਲ, ਉਹਨਾਂ ਦੀ ਉਮਰ 72 ਸਾਲ, 1 ਸਾਲ ਵੱਡੇ ਆ। ਇਹ ਸਭ ਕੁਝ ਸ਼ੁਰੂ ਹੁੰਦਾ 2011 ਦੇ ਵਿੱਚ। ਡੋਮਿਨਿਕ ਦੀ ਉਮਰ ਉਦੋਂ ਨੀਅਰਲੀ 60 ਸਾਲ ਹੋਊਗੀ। ਤੇ ਹੁਣ ਡੋਮਿਨਿਕ ਕੀ ਕਰਦਾ ਉਦੋਂ? ਉਹ ਕਿ ਜਿਵੇਂ ਆਪਣੇ ਬਹੁਤ ਸਾਰੇ ਜਗ੍ਹਾ ਲਿਖਿਆ ਜਾਂਦਾ ਕਿ ਉਹ ਜਿਹੜੀਆਂ ਤੁਹਾਡੀਆਂ ਇੰਦਰੀਆਂ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਇਹਨਾਂ ਨੂੰ ਜਿੰਨਾ ਕੁ ਤੁਸੀਂ ਕੰਟਰੋਲ ਕਰ ਲਓਗੇ ਬੈਟਰ ਰਹੋਗੇ, ਜ਼ਿੰਦਗੀ ਬੈਟਰ ਰਹਿ ਜਾਊਗੀ। ਪਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਇਹ ਇੰਦਰੀਆਂ ਹੀ ਕੰਟਰੋਲ ਕਰ ਲੈਂਦੀਆਂ ਨੇ ਤੇ ਕਈ ਵਾਰੀ ਉਹ ਇੰਨਾ ਕੁ ਦੂਰ ਲੈ ਜਾਂਦੀਆਂ ਨੇ। ਉਹੀ ਚੀਜ਼ ਡੋਮਿਨਿਕ ਦੇ ਨਾਲ ਹੋਈ ਆ। ਸਪੈਸ਼ਲੀ ਜਿਹੜੀ ਉਹਦੀ ਉਹ ਕਾਮ ਵਾਲੀ ਇੰਦਰੀ ਸੀਗੀ, ਉਹਨੂੰ ਇੰਨਾ ਕੁ ਅੱਗੇ ਦੀ ਅੱਗੇ ਲੈ ਗਈ। ਤਾਂ ਹੁਣ ਉਹ ਕੀ ਕਰਦਾ, ਇੰਟਰਨੈਟ ਤਾਂ ਬਹੁਤ ਟਾਈਮ ਤੋਂ ਆ ਗਿਆ, 2011 ਦੇ ਵਿੱਚ ਉਹ ਇਹ ਚੀਜ਼ ਸਟਾਰਟ ਕਰਦਾ। 2011 ਦੇ ਵਿੱਚ ਇੰਟਰਨੈਟ ਦੇ ਉੱਪਰ ਉਹ ਅਲੱਗ-ਅਲੱਗ ਲੋਕਾਂ ਨਾਲ ਸੰਬੰਧ ਬਣਾਉਂਦਾ, ਸੰਬੰਧ ਮਤਲਬ ਵੀ ਉਹਨਾਂ ਨਾਲ ਗੱਲਬਾਤ ਸਟਾਰਟ ਕਰਦਾ। ਉਹ ਦੇਖਦਾ ਕਿ ਕਿਹੜੇ ਲੋਕ ਮੇਰੀ ਇਸ ਚੀਜ਼ ਲਈ ਮੰਨਣਗੇ, ਮੰਨਣਗੇ ਕਿਸ ਚੀਜ਼ ਲਈ। ਉਹ ਉਹਨਾਂ ਮਰਦਾਂ ਨੂੰ ਇਸ ਚੀਜ਼ ਲਈ ਮਨਾਉਂਦਾ ਕਿ ਤੁਸੀਂ ਮੇਰੇ ਘਰ ਆਓ ਤੇ ਮੇਰੀ ਜੋ ਪਤਨੀ ਹੈਗੀ ਆ ਉਹਨੂੰ ਮੈਂ ਬਹੁਤ ਜ਼ਿਆਦਾ ਹੈਵੀ ਸੀਡੇਟਿਵਸ ਦਿੱਤੇ ਹੋਣਗੇ, ਸੀਡੇਟਿਵਸ ਮਤਲਬ ਨੀਂਦ ਦੀਆਂ ਗੋਲੀਆਂ ਬਹੁਤ ਜ਼ਿਆਦਾ ਮਾਤਰਾ 'ਚ ਦਿੱਤੀਆਂ ਹੋਣਗੀਆਂ, ਤੇ ਉਹਨੂੰ ਕੁਝ ਵੀ ਪਤਾ ਨਹੀਂ ਲੱਗੂਗਾ, ਤੇ ਤੁਸੀਂ ਮੇਰੇ ਘਰ ਆ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਣੇ ਆ। ਇਸ ਚੀਜ਼ ਦੇ ਲਈ ਉਹ ਲੋਕਾਂ ਨੂੰ ਕਹਿੰਦਾ। ਇਹ ਵਾਲੀਆਂ ਚੈਟ ਵੀ, ਮੈਸੇਜਸ ਉਹਦੇ ਫੋਨ ਦੇ ਵਿੱਚ ਬਹੁਤ ਸਾਰੇ ਮਿਲੇ ਪੁਲਿਸ ਨੂੰ 2011 ਤੋਂ ਲੈ ਕੇ 2020 ਤੱਕ ਦੇ। ਤਾਂ ਟੋਟਲ ਜਿੰਨੇ ਉਹ ਵੀਡੀਓ ਮਿਲੇ ਪੁਲਿਸ ਨੂੰ, ਬਾਅਦ 'ਚ ਉਹਨਾਂ ਦੀ ਪ੍ਰੋਪਰ ਰਿਸਰਚ ਕੀਤੀ ਗਈ, ਚੰਗੀ ਤਰ੍ਹਾਂ ਦੇ ਨਾਲ ਦੇਖਿਆ ਗਿਆ, ਤਾਂ ਪੁਲਿਸ ਵਾਲਿਆਂ ਦੇ ਅਕੋਰਡਿੰਗ 70 ਤੋਂ ਜ਼ਿਆਦਾ ਲੋਕ ਸੀਗੇ ਉਹਨਾਂ ਵੀਡੀਓਜ਼ ਦੇ ਵਿੱਚ ਦਿਖੇ, ਤੇ ਉਮਰ ਉਹਨਾਂ ਦੀ ਸੀਗੀ 24 ਸਾਲ ਤੋਂ ਲੈ ਕੇ 76 ਸਾਲ ਦੇ ਵਿਚਕਾਰ ਉਹਨਾਂ ਸਾਰੇ ਲੋਕਾਂ ਦੀ। ਉਹਨਾਂ ਦੇ ਵਿੱਚੋਂ 50 ਜਾਣਿਆਂ ਦੀ ਜਿਹੜੀ ਪਹਿਚਾਣ ਹੈਗੀ ਆ, ਆਇਡੈਂਟੀਫਿਕੇਸ਼ਨ, ਉਹ ਪੁਲਿਸ ਕਰ ਚੁੱਕੀ ਆ, ਤੇ ਹਾਲੇ ਕੁਝ ਲੋਕ ਨੇ, 20 ਤੋਂ ਕੁਝ ਜ਼ਿਆਦਾ ਲੋਕ ਨੇ ਜਿਹੜੇ ਰਹਿੰਦੇ ਆ, ਪਰ ਪੁਲਿਸ ਵਾਲੇ ਕਹਿੰਦੇ ਕਿ ਉਹ ਵੀ ਛੇਤੀ ਕਰ ਲਈ ਜਾਊਗੀ। ਤੇ ਇਹ ਹੁਣ ਕੇਸ ਚੱਲ ਰਿਹਾ ਵਾ ਉੱਥੇ। ਪਰ ਇਸ ਤੋਂ ਪਹਿਲਾਂ ਇੱਕ ਹੋਰ ਇਹਦੇ 'ਚ ਦੇਖੋ ਦਿਲਚਸਪ ਚੀਜ਼ ਕੀ ਹੋਈ। ਜਦੋਂ ਇਹ ਸਾਰਾ ਕੁਝ ਹਾਲੇ ਹੋ ਰਿਹਾ ਸੀਗਾ, ਤਾਂ ਹੁਣ ਇੱਕ ਲੇਡੀ ਨੇ, ਔਰਤ ਨੇ, ਜਿਨ੍ਹਾਂ ਦੀ ਉਮਰ ਜਦੋਂ ਇਹ ਸ਼ੁਰੂ ਹੋਇਆ 60 ਸਾਲ, ਪਰ ਕਰਦੇ ਕਰਦੇ 71 72 ਸਾਲ ਹੋ ਚੁੱਕੀ ਹੈ ਉਹਨਾਂ ਦੀ ਉਮਰ, ਉਹਨਾਂ ਦੇ ਨਾਲ ਕਿੰਨੀ ਵਾਰ ਸਰੀਰਕ ਸੰਬੰਧ ਬਣਾਇਆ ਗਿਆ ਤੇ ਕਿੰਨੇ ਜ਼ਿਆਦਾ ਮਰਦਾਂ ਨੇ ਬਣਾਇਆ ਤੇ ਇੱਕ ਵਾਰ ਦੇ ਵਿੱਚ ਵੀ ਕਿੰਨੇ ਜਾਣਿਆਂ ਨੇ ਬਣਾਇਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਪਰ ਪਤਾ ਨਾ ਹੋਣਾ ਇੱਕ ਵੱਖਰੀ ਚੀਜ਼ ਆ, ਪਰ ਸਰੀਰ ਨੇ ਉਹ ਸਭ ਕੁਝ ਝੱਲਿਆ ਵਾ।
ਤਾਂ ਹੌਲੀ ਹੌਲੀ ਹੁੰਦਾ ਕੀ ਆ, ਉਹਨਾਂ ਨੂੰ ਕੁਝ ਪ੍ਰੋਬਲਮਸ ਹੁੰਦੀਆਂ ਇਸ ਰਿਲੇਟਡ, ਜਿਹੜੀਆਂ ਗਾਇਨੋਕੋਲੋਜਿਸਟ ਜਿਹੜੇ ਸਪੈਸ਼ਲ ਇਸ ਚੀਜ਼ਾਂ ਦੇ, ਜਿਵੇਂ ਜਿਹਨਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਗੁਪਤ ਰੋਗ ਕਹਿ ਦਿੰਦੇ, ਗੁਪਤ ਰੋਗਾਂ ਦੇ ਜਿਹੜੇ ਮਾਹਰ ਡਾਕਟਰ ਹੁੰਦੇ ਆ, ਉਹਨਾਂ ਨੂੰ ਦਿਖਾਉਣਾ ਚਾਹੀਦਾ। ਤਾਂ ਇਹਨਾਂ ਹੀ ਦਿਨਾਂ ਦੇ ਵਿਚਕਾਰ ਜਦੋਂ ਇਹ ਸਾਰਾ ਕੁਝ ਹੁੰਦਾ, ਤਾਂ ਗੀਜ਼ਲ ਆਪਣੇ ਪਤੀ ਡੋਮਿਨਿਕ ਨੂੰ ਕਹਿੰਦੇ ਆ ਕਿ ਮੈਨੂੰ ਅਜੀਬ ਤਰ੍ਹਾਂ ਦੀ ਮਤਲਬ ਫੀਲਿੰਗ ਆ ਰਹੀ ਹੈ, ਮੈਨੂੰ ਅਨਈਜ਼ੀ ਫੀਲ ਹੋ ਰਿਹਾ ਵਾ ਤੇ ਮੈਂ ਇੱਕ ਗਾਇਨੋਕੋਲੋਜਿਸਟ ਕੋਲ ਜਾਣਾ ਵਾ। ਤਾਂ ਜਦੋਂ ਇਹ ਚੀਜ਼ ਸੁਣਦਾ ਵਾ ਡੋਮਿਨਿਕ, ਤਾਂ ਡੋਮਿਨਿਕ ਉਲਟਾ ਆਪਣੇ ਵਾਈਫ ਨੂੰ ਟੌਂਟ ਕਰਦਾ ਕਿ ਜਦੋਂ ਮੈਂ ਘਰ ਤੋਂ ਬਾਹਰ ਜਾਣਾ ਤਾਂ ਤੂੰ ਐਸਾ ਪਿੱਛੋਂ ਕੀ ਕਰ ਰਹੀ ਆ? ਕਿਉਂਕਿ ਇਹ ਜਿਹੜੀ ਪ੍ਰੋਬਲਮ ਹੈਗੀ ਆ, ਇਹ ਸਿਰਫ ਉਦੋਂ ਹੁੰਦੀ ਹੈ ਜਦੋਂ ਤੁਸੀਂ ਬਹੁਤ ਰੈਗੂਲਰਲੀ ਸਰੀਰਕ ਸੰਬੰਧ ਬਣਾ ਰਹੇ ਹੋ, ਬਹੁਤ ਰੈਗੂਲਰਲੀ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੈਗੇ ਹੋ। ਤਾਂ ਉਹ ਕਹਿੰਦਾ ਕਿ ਜਦ ਆਪਣਾ ਤਾਂ ਇੰਨਾ ਕੋਈ ਨਹੀਂ ਚੱਲ ਰਿਹਾ ਤੇ ਫਿਰ ਤੂੰ ਕੀ ਕਰ ਰਿਹਾ? ਦੇਖੋ, ਇੱਕ ਬੰਦਾ ਜਿਹੜਾ ਖੁਦ ਉਹ ਚੀਜ਼ਾਂ ਕਰ ਰਿਹਾ, ਉਹ ਆਪਣੀ ਹੀ ਵਾਈਫ ਨੂੰ ਇੱਥੇ ਟੌਂਟ ਕਰ ਰਿਹਾ। ਪਰ ਉਹ ਵੱਖਰੀ ਗੱਲ ਹੋਈ ਟੌਂਟ ਕਰਨੇ ਜਾਂ ਨਾ ਕਰਨੇ, ਪਰ ਇਹ ਹੁਣ ਮੁੱਦਾ ਬਹੁਤ ਵੱਡਾ ਸੀ, ਕ੍ਰਿਮੀਨਲ ਇਨਵੈਸਟੀਗੇਸ਼ਨ ਚੱਲਦੀ ਆ। ਤੇ ਫਾਈਨਲੀ ਜਦੋਂ ਸਾਰੇ ਪ੍ਰੂਫ, ਸਾਰੇ ਸਬੂਤ ਪੁਲਿਸ ਨੂੰ ਮਿਲਦੇ ਆ ਤੇ ਫਿਰ ਇਹ ਸਾਰਾ ਕੁਝ ਪੁੱਛਦੇ ਆ ਤੇ ਡੋਮਿਨਿਕ ਅਖੀਰ 'ਚ ਇਹ ਚੀਜ਼ ਮੰਨਦਾ ਵਾ ਕਿ ਹਾਂ, ਇਹ ਸਭ ਕੁਝ ਮੈਂ ਕੀਤਾ ਤੇ ਮੈਂ ਲੋਕਾਂ ਨੂੰ ਆਪਣੇ ਘਰੇ, ਕਹਿੰਦਾ ਕਿਉਂਕਿ ਮੈਨੂੰ ਕੁਝ ਨਵਾਂ ਚਾਹੀਦਾ ਸੀ, ਆਪਣੀ ਉਸ ਸੈਕਸ ਲਾਈਫ ਦੇ ਵਿੱਚ ਕੁਝ ਨਵਾਂ ਚਾਹੀਦਾ ਸੀਗਾ ਤੇ ਇਸ ਕਰਕੇ ਮੈਂ ਇਹ ਚੀਜ਼ ਕੀਤੀ। ਤਾਂ ਮੈਂ ਕੀ ਕਰਦਾ ਸੀ, ਆਪਣੀ ਵਾਈਫ ਨੂੰ ਬਹੁਤ ਜ਼ਿਆਦਾ ਨੀਂਦ ਦੀਆਂ ਗੋਲੀਆਂ ਦਿੰਦਾ ਸੀ, ਜਿਹਦੇ ਨਾਲ ਉਹ ਇੰਨੀ ਕੁ ਬੇਸੁਰਤ ਹੋ ਜਾਂਦੀ ਸੀ ਕਿ ਕੁਝ ਵੀ ਹੋ ਰਿਹਾ, ਚਾਹੇ ਇੱਕ ਇਨਸਾਨ ਕਰ ਰਿਹਾ ਜਾਂ ਇੱਕ ਤੋਂ ਬਹੁਤ ਜ਼ਿਆਦਾ ਕਰ ਰਿਹਾ, ਉਹਨੂੰ ਕੋਈ ਪਤਾ ਹੀ ਨਹੀਂ ਲੱਗਦਾ ਸੀਗਾ। ਤੇ ਇਸ ਤਰ੍ਹਾਂ ਕਰਕੇ ਇੰਟਰਨੈਟ ਤੋਂ ਉਹ ਲੋਕਾਂ ਨੂੰ ਲਿਆਉਂਦਾ ਸੀ ਤੇ ਇਹ ਸਭ ਕੁਝ ਕਰਵਾਉਂਦਾ ਸੀ। ਹੁਣ ਅਗਲੀ ਦਿਲਚਸਪ ਚੀਜ਼ ਇਹ ਹੈਗੀ ਆ, ਉਹੀ ਮੈਂ ਜਿਵੇਂ ਕਿਹਾ ਕਿ ਹਰ ਚਿਹਰੇ ਦੇ ਪਿੱਛੇ ਇੱਕ ਹੋਰ ਚਿਹਰਾ ਹੁੰਦਾ। ਇੱਕ ਚਿਹਰਾ ਜਿਹੜਾ ਸਮਾਜ ਨੂੰ ਦਿਖਦਾ ਵਾ, ਜਿਹੜਾ ਆਪਾਂ ਲੋਕਾਂ ਨੂੰ ਦਿਖਾਉਂਦੇ ਆ, ਇੱਕ ਹੈ ਜਿਹੜਾ ਅਸਲੀ ਆਪਣਾ ਚਿਹਰਾ ਵਾ ਅੰਦਰ ਦਾ। ਇਹਨਾਂ 72 ਲੋਕਾਂ ਦੇ ਵਿੱਚ ਪੱਤਰਕਾਰ ਵੀ ਸੀਗੇ, ਸਿਕਿਉਰਿਟੀ ਗਾਰਡ ਵੀ ਨੇ, ਅਲੱਗ-ਅਲੱਗ ਮੈਡੀਕਲ ਪ੍ਰੋਫੈਸ਼ਨਲ ਦੇ ਲੋਕ ਵੀ ਆ, ਸਟੂਡੈਂਟ ਵੀ ਹੈਗੇ ਆ, ਉਹ ਲੋਕ ਵੀ ਨੇ ਜਿਹੜੇ ਸਿੰਗਲ ਸੀਗੇ, ਉਹ ਲੋਕ ਵੀ ਸੀ ਜਿਹੜੇ ਮੈਰਿਡ ਸੀਗੇ। ਮਤਲਬ ਸਮਾਜ ਦੇ ਹਰ ਪਾਸੇ ਦੇ ਲੋਕ ਇੱਥੇ ਆਏ। ਹਾਂ, ਇਹੋ ਜਿਹੇ ਬਹੁਤ ਲੋਕ ਰਹੇ ਹੋਣਗੇ, ਬਿਲਕੁਲ ਰਹੇ ਹੋਣਗੇ, ਜਿਨ੍ਹਾਂ ਨੇ ਇਸ ਚੀਜ਼ ਤੋਂ ਮਨਾ ਕੀਤਾ, ਪਰ ਇਹੋ ਜਿਹੇ ਵੀ ਰਹੇ ਜਿਨ੍ਹਾਂ ਨੇ ਸਭ ਕੁਝ ਕੀਤਾ। ਤਾਂ ਅਜੀਬ ਕੇਸ ਹੈਗਾ ਇਹ ਕਿ ਇੱਕ ਹਸਬੈਂਡ ਸਿਰਫ ਆਪਣੀ ਮਤਲਬ ਉਸ ਕਾਮ ਵਾਸਨਾ ਦੀ ਤ੍ਰਿਪਤੀ ਦੇ ਲਈ, ਆਪਣੀ ਸੈਕਸ਼ੂਅਲ ਲਾਈਫ ਦੇ ਵਿੱਚ ਕੁਝ ਨਵਾਂ ਕਰਨ ਦੇ ਲਈ ਖੁਦ ਆਪਣੀ ਵਾਈਫ ਨੂੰ ਹੀ ਵਿਕਟਮ ਬਣਾ ਦਿੰਦਾ, ਇੱਕ ਆਬਜੈਕਟ ਬਣਾ ਦਿੰਦਾ, ਸਿਰਫ ਇੱਕ ਖੇਡਣ ਦਾ, ਲੋਕਾਂ ਦੇ ਲਈ ਖੇਡਣ ਦਾ ਇੱਕ ਪਾਤਰ ਬਣ ਕੇ ਰਹਿ ਜਾਂਦੇ ਆ ਉਹਦੇ ਵਾਈਫ ਖੁਦ ਵੀ ਉਹ 72। ਪਰ ਇੱਥੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ ਜਿਹੜੀ ਮੈਂ ਸ਼ਾਇਦ ਭੁੱਲ ਜਾਣੀ ਸੀ। ਜਦੋਂ ਇਹ ਕੇਸ ਚੱਲਦਾ, ਕਿਉਂਕਿ ਗਿਜ਼ੇਲ ਅਸਲ ਦੇ ਵਿੱਚ ਤਾਂ ਉਹਨਾਂ ਨੂੰ ਤਾਂ ਕੁਝ ਪਤਾ ਨਹੀਂ ਹੈਗਾ ਇਸ ਪੂਰੀ ਚੀਜ਼ ਦਾ। ਹੁਣ ਉਹਨਾਂ ਦੇ ਤਿੰਨ ਬੱਚੇ ਆ, 72 ਸਾਲ ਦੇ ਉਹਨਾਂ ਦੀ ਉਮਰ ਆ, ਤਾਂ ਉਹਨਾਂ ਦੇ ਬੱਚਿਆਂ ਦੀ ਉਮਰ ਵੀ ਕਾਫੀ ਵੱਡੀ ਹੋਊਗੀ। ਜਦੋਂ ਇਹ ਕੇਸ ਚੱਲਦਾ ਤਾਂ ਹੁਣ ਕਿਸੇ ਹੋਰ ਸਮਾਜ ਦੇ ਵਿੱਚ ਹੋ ਸਕਦਾ ਕਿ ਬਹੁਤ ਸ਼ਰਮ ਵਾਲੀ ਗੱਲ ਹੁੰਦੀ, ਪਰ ਇਹਨਾਂ ਦੇ ਬੱਚੇ ਜਿਹੜੇ ਤਿੰਨੇ ਹੁੰਦੇ ਆ, ਉਹ ਆਪਣੇ ਮਦਰ ਦੀ ਪੂਰੀ ਸਪੋਰਟ ਕਰਦੇ ਆ ਤੇ ਜਿਸ ਦਿਨ ਪਹਿਲੇ ਦਿਨ ਵੀ ਕੇਸ ਚੱਲਦਾ, ਉਸ ਦਿਨ ਵੀ ਆਪਣੇ ਮਦਰ ਦੇ ਨਾਲ ਆਉਂਦੇ ਆ ਤੇ ਉਹਨਾਂ ਨੂੰ ਇੱਕ ਆਪਸ਼ਨ ਦਿੱਤੀ ਜਾਂਦੀ ਆ ਕਿ ਜਦੋਂ ਇਹ ਕੋਰਟ ਦੇ ਵਿੱਚ ਹੀਅਰਿੰਗ ਹੋਊਗੀ ਤਾਂ ਆਪਾਂ ਇਹਨੂੰ ਬਿਲਕੁਲ ਕਲੋਜ਼ ਡੋਰ ਵੀ ਕਰ ਸਕਦੇ ਆ ਕਿਸੇ ਮੀਡੀਆ ਵਾਲੇ ਨੂੰ ਐਂਟਰੀ ਨਹੀਂ ਦਿੱਤੀ ਜਾਊਗੀ, ਤੁਹਾਡੀ ਸ਼ਕਲ ਕਿਸੇ ਨੂੰ ਨਹੀਂ ਦਿਖਾਈ ਜਾਊਗੀ। ਬਟ ਗਿਜ਼ੇਲ ਉਸ ਚੀਜ਼ ਤੋਂ ਮਨਾ ਕਰਦੇ ਆ। ਉਹ ਕਹਿੰਦੇ ਕਿ ਜਦ ਮੇਰੇ ਹਸਬੈਂਡ ਨੇ ਸਭ ਕੁਝ ਓਪਨਲੀ ਕੀਤਾ, ਜਦ ਮੈਂ ਖੁਦ ਕੁਝ ਕੀਤਾ ਹੀ ਨਹੀਂ, ਮੈਂ ਕਿਸੇ ਵੀ ਤਰ੍ਹਾਂ ਦੇ crime, ਕਿਸੇ ਵੀ ਤਰ੍ਹਾਂ ਦੇ ਬੁਰੇ ਐਕਟ ਦੇ ਵਿੱਚ ਆਪਣੀ ਜ਼ਿੰਦਗੀ 'ਚ ਇਨਵੋਲਵ ਨਹੀਂ ਹੋਈ, ਤਾਂ ਮੈਨੂੰ ਸ਼ਰਮ ਕਰਨ ਦੀ ਲੋੜ ਨਹੀਂ ਹੈਗੀ। ਸ਼ਰਮ ਜਿਹਨੂੰ ਕਰਨੀ ਚਾਹੀਦੀ ਹੈ ਉਹ ਅਸਲ 'ਚ ਮੇਰਾ ਪਤੀ ਆ, ਤੇ ਅਸਲ ਦੇ ਵਿੱਚ ਉਹਨੇ ਵੀ ਆਪਣੀ ਸ਼ਰਮ ਬਹੁਤ ਪਹਿਲਾਂ ਹੀ ਹਟਾਤੀ। ਤੇ ਮੈਂ ਜਿੰਨੀ ਕੁ ਉਸ ਟਾਈਮ ਸਹੀ ਸੀ ਕਿ ਮੈਂ ਅੱਜ ਵੀ ਉਨੀ ਕੁ ਸਹੀ ਹਾਂ, ਕਿਉਂਕਿ ਜਦੋਂ ਮੇਰੇ ਨਾਲ ਸਾਰਾ ਕੁਝ ਕੀਤਾ ਗਿਆ ਮੈਨੂੰ ਉਹਦਾ ਕੁਝ ਵੀ ਪਤਾ ਨਹੀਂ ਹੈਗਾ। ਤਾਂ ਅਸਲ ਦੇ ਵਿੱਚ ਮੈਨੂੰ ਕਿਸੇ ਵੀ ਤਰ੍ਹਾਂ ਦੀ ਸ਼ਰਮ ਕਰਨ ਦੀ ਲੋੜ ਨਹੀਂ। ਤਾਂ ਇੱਕ ਬਹੁਤ ਦਲੇਰ ਸਟੇਟਮੈਂਟ ਆ ਗਿਜ਼ੇਲ ਹੋਣਾਂ ਦੀ, ਤੇ ਉਹਨਾਂ ਦੇ ਬੱਚਿਆਂ ਦੀ ਵੀ ਬਿਲਕੁਲ ਇਹੀ ਸਟੇਟਮੈਂਟ ਹੈਗੀ ਆ। ਪਰ ਇਹ ਇੱਕ ਬੜੀ ਅਜੀਬ ਇੱਕ ਕੇਸ ਸੀਗਾ, ਦੁਨੀਆ ਦਾ ਵਾਕਿਆ ਸੀਗਾ। ਤੇ ਇਹਨਾਂ ਹੀ ਕੇਸਾਂ ਤੋਂ ਅਸਲ ਦੇ ਵਿੱਚ ਗੱਲ ਇਹ ਨਹੀਂ ਹੈਗੀ ਕਿ ਆਪਾਂ ਸਿਰਫ ਉਹਨਾਂ ਕਹਾਣੀਆਂ ਤੋਂ, ਮਤਲਬ ਇੱਕ ਜਿਵੇਂ ਕਹਿ ਲਈਏ ਕਿ ਕੁਝ ਜਿਵੇਂ ਆਪਾਂ ਫਿਲਮ ਦੇਖਦੇ ਹਾਂ ਆਪਾਂ ਨੂੰ ਵਧੀਆ ਲੱਗਦਾ, ਇਹਨਾਂ ਕਹਾਣੀਆਂ ਤੋਂ ਸਿੱਖਣ ਦੀ ਲੋੜ ਜ਼ਰੂਰ ਮਿਲਦੀ ਆ ਕਿ ਉਹੀ ਕਿ ਪੁਰਾਣੇ ਇੰਨੇ ਹਜ਼ਾਰਾਂ ਸੈਂਕੜੇ ਸਾਲਾਂ ਤੋਂ ਕਹਾਣੀਆਂ ਚੱਲੀ ਜਾ ਰਹੀਆਂ ਕਿ ਉਹ ਪੰਜ ਇੰਦਰੀਆਂ, ਉਹੀ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਆ, ਇਹਨਾਂ ਦੇ ਕੰਟਰੋਲ 'ਚ ਬੰਦਾ ਵਸ 'ਚ ਪੈਂਦਾ, ਕਿਸੇ ਦੇ ਵੀ ਇਹਨਾਂ ਪੰਜਾਂ ਦੇ ਵਿੱਚੋਂ ਵਸ 'ਚ ਪੈਂਦਾ ਤਾਂ ਬਹੁਤ ਦੂਰ ਤੱਕ ਨਿਕਲ ਜਾਂਦੀ ਹੈ ਜ਼ਿੰਦਗੀ। ਤਾਂ ਜੇ ਕੰਟਰੋਲ ਹੋ ਜਾਣ ਇਹ ਚੀਜ਼ਾਂ ਕਿਸੇ ਤਰ੍ਹਾਂ ਬੈਟਰ ਰਹਿੰਦਾ ਵਾ। ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ, ਮੈਂ ਅਕਸਰ ਕਹਿੰਦਾ ਵਾਂ। ਤਾਂ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਨਵੀਂ ਕਹਾਣੀ ਦੇ।